ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦੀ ਇੱਕ ਅਸ਼ਲੀਲ ਵੀਡੀਓ ਵਾਇਰਲ ਕੀਤੀ ਗਈ ਸੀ ਜਗਮਨ ਸਮਰੇ ਵੱਲੋਂ, ਉਹਦੇ ਤੇ ਮੁਹਾਲੀ ਅਦਾਲਤ ਵੱਲੋਂ ਬਹੁਤ ਵੱਡਾ ਅੱਜ ਇੱਕ ਕਹਿ ਲਈਏ ਫਰਮਾਨ ਜਾਰੀ ਹੋਇਆ ਹੈ। YouTube ਨੂੰ, ਸੌਰੀ, ਫੇਸਬੁੱਕ ਨੂੰ ਤੇ ਇੰਸਟਾਗ੍ਰਾਮ ਨੂੰ ਉਹਨਾਂ ਨੇ ਨੋਟਿਸ ਭੇਜਿਆ ਕਿ ਇਹ ਜਿਹੜੀ ਅਸ਼ਲੀਲ ਵੀਡੀਓ ਹੈਗੀ ਹੈ, ਇਹਨੂੰ ਡਿਲੀਟ ਕੀਤਾ ਜਾਵੇ ਔਰ ਨਾਲ ਹੀ ਜਿਨ੍ਹਾਂ ਨੇ ਆਪੋ ਆਪਣੇ ਪੇਜਾਂ ਤੋਂ ਉਹ ਵੀਡੀਓ ਸ਼ੇਅਰ ਕੀਤੀ ਸੀ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ। ਬਹੁਤ ਵੱਡੇ ਵੱਡੇ ਲੀਡਰਾਂ ਦੇ ਨਾਮ ਸਾਹਮਣੇ ਆ ਗਏ ਨੇ ਤੇ ਉਹਨਾਂ ਤੇ ਵੀ ਕਾਰਵਾਈ ਹੋਵੇਗੀ। ਚਲੋ, ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਆਪਣੇ ਤਰੀਕੇ ਨਾਲ ਕਹਿਣ ਦੀ ਕੋਸ਼ਿਸ਼ ਕਰਨੀ ਹੈ। ਪੰਜਾਬ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਇਹ ਦੱਸਣ ਵੀ ਤੁਹਾਡੇ ਘਰੇ ਕੋਈ ਤੁਹਾਡੀ ਧੀ, ਭੈਣ, ਮਾਂ, ਕੋਈ ਔਰਤ ਹੈ ਜਾਂ ਤੁਸੀਂ ਛੜੇ ਛਾਂਟ ਹੋ? ਇਹ ਸਵਾਲ ਹੈ ਬਹੁਤ ਵੱਡਾ। ਖਾਸ ਕਰਕੇ ਜਿਹੜੇ ਬੰਦੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਲੀਡਰ ਹਾਂ, ਉਹਨਾਂ ਦੇ ਘਰਾਂ ਵਿੱਚ ਤਾਂ ਘੱਟੋ ਘੱਟ ਪੰਜ ਸੱਤ ਫੋਨ ਨਾਰਮਲੀ ਗੱਲ ਹੈ ਵੀ ਹੋਣਗੇ। ਇਹ ਸੱਚਾਈ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਨਾ ਕਰੋ, ਪਰ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਔਰਤ ਕੋਲੇ ਉਹ ਵੀਡੀਓ ਆ ਹੀ ਜਾਣੀ ਹੈ, ਕਿਉਂਕਿ ਫੋਨ ਸਭ ਦੇ ਕੋਲੇ ਹੈ। ਕੀ ਇਹ ਰਾਜਨੀਤੀ ਹੈ? ਇਹ ਰਾਜਨੀਤੀ ਦਾ ਮਿਆਰ ਹੈ? ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਦਾ ਨਾ, ਪੰਜਾਬ ਦੇ ਵਿੱਚ ਦੋ ਪਾਰਟੀਆਂ ਉਹ ਨੇ ਜਿਨ੍ਹਾਂ ਦਾ IT cell ਸਭ ਤੋਂ ਗੰਦਾ ਕੰਮ ਕਰ ਰਿਹਾ, ਇੱਕ ਕਾਂਗਰਸੀ ਤੇ ਇੱਕ ਅਕਾਲੀ। ਅਕਾਲੀਆਂ ਦੇ ਵਿੱਚ ਵੀ ਉਹ ਲੀਡਰ ਨੇ ਜਿਹੜੇ ਘੜਾਮ ਚੌਧਰੀ, ਜਿਹੜੇ ਹਰਾਮਖੋਰ ਆਪਣੀਆਂ ਪਰਸਨਲ ਆਈਡੀਆਂ ਤੋਂ ਇਹ ਭਗਵੰਤ ਮਾਨ ਦੀ ਜਿਹੜੀ ਅਸ਼ਲੀਲ ਵੀਡੀਓ ਸੀ, ਉਹਨੂੰ ਵਾਇਰਲ ਕਰ ਚੁੱਕੇ ਆ। ਸੁਖਪਾਲ ਖਹਿਰਾ ਕਾਂਗਰਸ ਦਾ ਲੀਡਰ ਆ, ਉਹਨੇ ਬਹੁਤ ਪੇਜਾਂ ਤੋਂ ਕਹਿੰਦੇ ਇਹ ਵੀਡੀਓ ਵਾਇਰਲ ਕਰਵਾਈ ਹੈ। ਹੁਣ ਤੁਸੀਂ ਕੀ ਕਹੋਗੇ ਵੀ ਇਹ ਰਾਜਨੀਤੀ ਹੈ? ਜਿਹੜੀ ਹੁਣ ਮੈਂ ਗੱਲ ਆਪਣੇ ਵੱਲੋਂ ਕਹਿਣੀ ਹੈ, ਤੇ ਹੁਣ ਚਲੂਣੇ ਤਾਂ ਲੜਨਗੇ ਬਹੁਤਿਆਂ ਦੇ, ਮੈਨੂੰ ਬਥੇਰੇ ਫੋਨ ਆਏ ਕੁੜੀਆਂ ਦੀਆਂ ਗਾਲਾਂ ਕਮੈਂਟਾਂ ਦੇ ਵਿੱਚ ਇੰਸਟਾਗ੍ਰਾਮ ਤੇ ਜਦੋਂ ਅਸੀਂ ਪੋਸਟ ਪਾਈ ਹੈ ਜਾਂ YouTube ਤੇ ਵੀਡੀਓ ਪਾਈ ਹੈ, ਉਦੋਂ ਕੱਢੀਆਂ ਗਈਆਂ ਇਦਾਂ ਦੀਆਂ ਗਾਲਾਂ। ਪਰ ਮੈਂ ਨਹੀਂ ਪਰਵਾਹ ਕਰਦਾ ਹੁੰਦਾ। ਮੈਂ ਤਾਂ ਇਹੀ ਕਹਿੰਦਾ ਹੁੰਦਾ ਵੀ ਜਿਹੜੀ ਗਾਲ ਤੁਸੀਂ ਮੈਨੂੰ ਕੱਢੀ ਆ, ਉਹ ਤੁਹਾਡੇ ਘਰ ਦੇ ਵਿੱਚ ਵੀ ਚੰਗੀ ਤਰ੍ਹਾਂ ਕਿਸੇ ਨੇ ਸੁਣੀ ਹੋਣੀ ਹੈ, ਪੜ੍ਹੀ ਹੋਣੀ ਹੈ। ਸਾਨੂੰ ਘਬਰਾਉਣ ਦੀ ਲੋੜ ਨਹੀਂ। ਹੁਣ ਮੈਂ ਜਿਹੜੀ ਗੱਲ ਕਹਿਣੀ ਹੈ, ਜੈਲਸੀ ਪਤਾ ਕੀ ਹੈ? ਹੁਣ ਇਹ ਕਹਿੰਦੇ ਸੀ ਵੀ ਸਾਡੇ ਘਰ ਦੇ ਵਿੱਚ ਤਾਂ ਸ਼ੁਰੂਆਤ ਤੋਂ ਰਾਜਨੀਤੀ ਹੈ, ਅਸੀਂ ਤਾਂ ਰਾਜਨੀਤੀ ਦੇ ਖੁੰਡ ਹੈਗੇ ਆ, ਬੋਹੜ ਹੈਗੇ ਆ, ਵੀ ਸਾਡਾ ਮੁਕਾਬਲਾ ਕੌਣ ਕਰ ਸਕਦਾ? ਇਦਾਂ ਧੌਣ ਵਿੱਚ ਕਿੱਲਾ ਹੈਗਾ ਸੀ ਨਾ। ਤੇ ਪਰ ਇਹ ਨਹੀਂ ਪਤਾ ਸੀ ਵੀ ਇੱਕ ਆਮ ਜਿਹਾ ਕਮੇਡੀਅਨ, ਮਹਿੰਦਰ ਮਾਸਟਰ ਦਾ ਮੁੰਡਾ MP ਬਣ ਜੂ, ਫਿਰ ਮੁੱਖ ਮੰਤਰੀ ਬਣ ਜੂ, ਇਹ ਨਹੀਂ ਪਤਾ ਸੀ ਕਿਸੇ ਨੂੰ। ਅੱਛਾ, ਇੱਕ ਗੱਲ ਧਿਆਨ ਦੇ ਨਾਲ ਸੁਣਿਓ। ਬਹੁਤੇ ਲੋਕ ਨਾ ਇਹ ਸਮਝ ਲੈਂਦੇ ਆ ਵੀ ਇਹ ਪਤਾ ਨਹੀਂ ਝਾੜੂ ਵਾਲਿਆਂ ਦਾ ਚਮਚਾ। ਸਾਨੂੰ ਇਦਾਂ ਦਾ ਕੋਈ ਮਤਲਬ ਨਹੀਂ ਹੈਗਾ ਜੀ। ਮੈਂ ਪਹਿਲਾਂ ਵੀ ਇਹ ਗੱਲ ਕਲੀਅਰ ਕੀਤੀ ਹੋਈ ਹੈ ਵੀ ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ, ਵਧੀਆ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦਾ ਹੈ, ਉਹ ਕੋਈ ਵੀ ਲੀਡਰ ਹੋਵੇ, ਉਹਦੀ ਗੱਲ ਕਰਾਂਗੇ ਆਪਾਂ। ਇਹ ਭੁਲੇਖੇ ਵਿੱਚ ਨਾ ਰਹੋ ਕਿ ਚਮਚਾ ਹੋ ਕੇ ਗੱਲ ਕਰਦਾ, ਕਦੇ ਵੀ ਨਹੀਂ ਕੀਤੀ। ਕੱਲ੍ਹ ਨੂੰ ਜਿਹੜਾ ਵੀ ਲੀਡਰ ਗਲਤੀ ਕਰੂਗਾ, ਉਹਦੀ ਮਿੱਟੀ ਪੱਟਾਂਗੇ, ਔਰ ਜੇ ਕਿਸੇ ਹੋਰ ਪਾਰਟੀ ਦਾ ਲੀਡਰ ਵਧੀਆ ਪੰਜਾਬ ਦੀ ਗੱਲ ਕਰੂਗਾ, ਉਹਦੇ ਹੱਕ ਵਿੱਚ ਖੜਾਂਗੇ, ਉਹਦੇ ਹੱਕ ਵਿੱਚ ਬੋਲਾਂਗੇ। ਹੋਰ ਦੱਸੋ। ਪਰ ਕੀ ਇਹ ਕਿਰਦਾਰ ਕੁਸ਼ੀ ਕਰਕੇ, ਕਿਸੇ ਨੂੰ ਬਦਨਾਮ ਕਰਕੇ ਤੁਹਾਨੂੰ ਇਦਾਂ ਲੱਗਦਾ ਹੈ ਵੀ CM ਦੀ, ਮੁੱਖ ਮੰਤਰੀ ਦੀ ਕੁਰਸੀ ਸਾਨੂੰ ਮਿਲ ਜੂਗੀ? ਕਦੇ ਵੀ ਨਹੀਂ ਹੋ ਸਕਦਾ। ਉਹ ਜਿਹੜਾ ਕਤੀੜ ਕੈਨੇਡਾ ਬੈਠਾ ਹੈ, ਜਗਮਨ ਸਮਰਾ, ਉਹ ਕਹਿੰਦਾ ਅੱਠ ਹੋਰ ਪਈਆਂ ਵੀਡੀਓ, ਹਲੇ ਹੋਰ ਵਾਇਰਲ ਕਰਾਂਗੇ। ਤੇ ਉਹਦੇ ਛਿੱਤਰ ਮੈਥੋਂ ਲਿਖ ਕੇ ਲੈ ਲਓ, ਕੈਨੇਡਾ ਵਿੱਚ ਹੀ ਪੈਣ ਲੱਗੇ ਨੇ। ਜਿਹੜੇ ਮੈਨੂੰ ਫੋਨ ਆਏ ਨੇ, ਉਹਦੇ ਛਿੱਤਰ ਕੈਨੇਡਾ ਵਿੱਚ ਹੀ ਪੈਣਗੇ। ਉਹ ਸਿਰੇ ਦਾ ਠੱਗ ਇੱਥੇ ਲੋਕਾਂ ਦੇ ਨਾਲ ਠੱਗੀਆਂ ਮਾਰ ਕੇ ਭੱਜਿਆ ਹੋਇਆ। ਮੈਂ ਕਹਿੰਦਾ ਕੈਨੇਡਾ ਦਾ ਸਿਟੀਜ਼ਨ ਹੈਗਾ, ਉਹਦੀ ਵੀਡੀਓ ਸੁਣੀ ਇੱਕ ਅੱਜ, ਸਰਕਾਰ ਮੇਰੇ ਨਾਲ ਖੜ੍ਹੀ ਹੈ। ਕਿਸੇ ਵੀ ਕੰਟਰੀ ਦੀ ਸਰਕਾਰ ਕਿਸੇ ਕ੍ਰਿਮੀਨਲ, ਕਿਸੇ ਠੱਗ ਬੰਦੇ ਨਾਲ ਕਦੇ ਨਹੀਂ ਖੜਦੀ। ਇਹ ਕੋਈ ਭੁਲੇਖੇ ਵਿੱਚ ਨਾ ਰਵੇ। ਇਹ ਵੀਡੀਓ ਡਾਊਨਲੋਡ ਕਰ ਲਿਓ। ਜਗਮਨ ਬਸਰੇ ਦੇ ਛਿੱਤਰ ਕੈਨੇਡਾ ਵਿੱਚ ਹੀ ਪੈਣ ਲੱਗੇ ਨੇ, ਵੇਟ ਕਰੋ। ਬਥੇਰੇ ਬੰਦੇ ਨੇ ਉੱਥੇ ਛਿੱਤਰ ਫੇਰਨ ਵਾਲੇ।
ਪਰ ਨਾਲ ਹੀ ਉਹਨੇ ਇਹ ਕਹਿਤਾ, ਕਹਿੰਦਾ ਮੈਨੂੰ ਕੋਈ ਲਾਲਚ ਨਹੀਂ ਵੀ ਮੈਂ ਕੁਛ ਮੰਗਦਾ ਇਹਨਾਂ ਕੋਲੋਂ। ਕਹਿੰਦਾ ਮੈਨੂੰ ਦੇਣ ਵਾਲੇ, ਜਾਣੀ ਕਿ ਪੈਸਾ ਦੇਣ ਵਾਲੇ ਤਾਂ ਹੋਰ ਬਹੁਤ ਨੇ। ਮਤਲਬ ਕਿ ਇਸ਼ਾਰਾ ਕਿੱਧਰ ਕੀਤਾ ਵੀ ਅਕਾਲੀਆਂ ਦੇ ਕੋਲੋਂ ਵੀ ਲੈ ਸਕਦਾ ਮੈਂ, ਕਾਂਗਰਸ ਕੋਲੋਂ ਵੀ ਲੈ ਸਕਦਾ, ਲੈ ਕੇ ਸਕਦਾ, ਲੈ ਲਏ ਹੋਣਗੇ। ਜਿਹਨਾਂ ਦੀ ਪੂਛ ਨੂੰ ਅੱਗ ਲੱਗੀ ਹੈ ਵੀ CM ਦੀ ਕੁਰਸੀ ਮਿਲੇ, ਉਹ ਕੁਛ ਵੀ ਕਰ ਸਕਦੇ ਆ। ਉਹਨਾਂ ਲਈ 5-7 ਕਰੋੜ ਰੁਪਈਆ ਦੇਣਾ ਕੋਈ ਖੇਡ ਨਹੀਂ। ਤਾਂ ਹੀ ਤਾਂ ਉਹ ਕਹਿੰਦਾ, ਜੇ ਕੋਈ ਫੇਕ ਸਾਬਤ ਕਰੂ, ਉਹਨੂੰ 5 ਕਰੋੜ ਦੇਵਾਂਗੇ। ਨਾ ਕਿਸੇ ਨੂੰ ਫੇਕ ਸਾਬਤ ਕਰਨ ਦੀ ਲੋੜ ਹੈ ਤੇ ਨਾ ਤੈਨੂੰ ਝੂਠਾ ਕਹਿਣ ਦੀ ਲੋੜ ਹੈ। ਉਹ ਜਿਵੇਂ ਕਹਿੰਦੇ ਨੇ, ਬਗਾਨੀ ਸ਼ੈ ਤੇ ਮੁੱਛਾਂ ਨਹੀਂ ਮਨਾਈ ਦੀਆਂ। ਤੂੰ ਤਾਂ ਕੈਨੇਡਾ ਬੈਠਾ ਰਵੇਂਗਾ, ਜਿਨ੍ਹਾਂ ਦੇ ਕਹਿਣ ਤੇ ਤੂੰ ਇਹ ਸਭ ਕੁਝ ਕੀਤਾ ਹੈ, ਉਹ ਤਾਂ ਪੰਜਾਬ ਦੇ ਨੇ, ਖਾਸ ਕਰਕੇ ਅਕਾਲੀ ਤੇ ਕਾਂਗਰਸੀ, ਛਿੱਤਰ ਤਾਂ ਉਹਨਾਂ ਦੇ ਪੈਣਗੇ ਨਾ। ਉਹ ਤਾਂ ਪਹਿਲਾਂ ਹੀ ਆਪਣਾ ਝੁੱਗਾ ਚੌੜ ਕਰਾਈ ਬੈਠੇ ਆ, ਹੁਣ ਹੋਰ ਕਰਾ ਲੈਣਗੇ। ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਜਿਹੜੇ ਬੰਦੇ ਇਹ ਕਹਿੰਦੇ ਆ ਵੀ ਅਸੀਂ ਪਰਿਵਾਰਾਂ ਵਾਲੇ ਆ, ਸਾਡੇ ਘਰੇ ਧੀਆਂ ਭੈਣਾਂ ਬੇਟੀਆਂ ਨੇ, ਅਸੀਂ ਔਰਤਾਂ ਦੇ ਵਿੱਚ ਰਹਿਣ ਵਾਲੇ ਆ, ਕੋਈ ਪਰਿਵਾਰ ਦੇ ਵਿੱਚ ਇਹੋ ਜਿਹੀ ਗੱਲ ਨਾ ਹੋਵੇ ਜਿਹੜੀ ਪਰਿਵਾਰ ਇਕੱਲਾ ਬੈਠ ਕੇ ਸੁਣ ਨਾ ਸਕੇ, ਦੇਖ ਨਾ ਸਕੇ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਹਰਾਮਖੋਰਾਂ ਤੋਂ ਸੁਚੇਤ ਹੋ ਜਾਓ। ਇਹ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਪੰਜਾਬ ਦੇ ਵਿੱਚ ਇੰਨਾ ਕੁ ਗੰਦ ਪਾਉਣਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਸੱਚਾਈ ਹੈ ਜੀ। ਔਰ ਜਿਹੜਾ ਮਾਨਯੋਗ ਮੁਹਾਲੀ ਦੀ ਅਦਾਲਤ ਵੱਲੋਂ ਨੋਟਿਸ ਕੀਤਾ ਗਿਆ ਹੈ, ਯਾਨੀ ਕਿ ਨੋਟਿਸ ਭੇਜਿਆ ਗਿਆ ਹੈ ਫੇਸਬੁੱਕ ਨੂੰ ਤੇ ਇੰਸਟਾਗ੍ਰਾਮ ਨੂੰ, ਤੇ ਉਹ ਸਾਰਾ ਕੁਝ ਉਹਨਾਂ ਨੇ ਅਕਾਊਂਟ ਕਰ ਲਿਆ ਵੀ ਕਿਹੜੇ ਕਿਹੜੇ ਅਕਾਊਂਟਾਂ ਤੋਂ ਇਹ ਵੀਡੀਓ ਵਾਇਰਲ ਕੀਤੀ ਗਈ ਹੈ। BJP ਦੇ ਲੀਡਰਾਂ ਦੇ ਨਾਂ ਵੀ ਆਉਂਦੇ ਉਹਦੇ ਵਿੱਚ, ਪਰ ਜਿਹੜੇ ਪੰਜਾਬ ਦੇ ਨੇ ਖਾਸ ਕਰਕੇ ਉਹ ਅਕਾਲੀ ਤੇ ਕਾਂਗਰਸੀਆਂ ਦੇ ਨਾਂ ਆਉਂਦੇ ਆ। ਹੁਣ ਤੁਸੀਂ ਚੇਤੇ ਰੱਖ ਲਿਓ ਵੀ ਹੋਣਾ ਕੀ ਹੈ। ਮੈਂ ਲਾਸਟ ਵਿੱਚ ਇੱਕ ਬੇਨਤੀ ਕਰਨੀ ਹੈ, ਪਹਿਲਾਂ ਵੀ ਕਿਹਾ ਸੀ, ਜੇ ਕਿਸੇ ਪਾਰਟੀ ਨੂੰ ਨਾ ਪੰਜਾਬ ਦੀ ਸੱਤਾ ਚਾਹੀਦੀ ਹੈ ਵੀ ਮੁੱਖ ਮੰਤਰੀ ਦੀ ਕੁਰਸੀ ਸਾਡੇ ਕੋਲੇ ਹੋਵੇ, ਉਹਨਾਂ ਨੂੰ ਬੇਨਤੀ ਹੈ ਗਰਾਊਂਡ ਲੈਵਲ ਤੇ ਨਾ ਲੋਕਾਂ ਦੇ ਨਾਲ ਕੋਈ ਕਮਿਟਮੈਂਟ ਕਰੋ, ਜਿਹੜੇ ਪੰਜਾਬ ਦੇ ਮੁੱਦੇ ਨੇ ਨਾ ਉਹਨਾਂ ਮੁੱਦਿਆਂ ਦੀ ਗੱਲ ਕਰੋ, ਪੰਜਾਬ ਦੇ ਲੋਕਾਂ ਨੂੰ ਯਕੀਨ ਹੋਵੇ ਵੀ ਆਹ ਪਾਰਟੀ ਪੰਜਾਬ ਦੇ ਲਈ ਕੁਝ ਕਰ ਸਕਦੀ ਹੈ, ਤਾਂ ਸ਼ਾਇਦ ਥੋੜ੍ਹੀ ਬਹੁਤੀ ਗੱਲ ਬਣ ਜੇ, ਨਹੀਂ ਤਾਂ ਫਿਰ ਛਿੱਤਰ ਹੀ ਪੈਣੇ ਨੇ।
2027 ਦੀ ਗੱਲ ਛੱਡੋ, 42 ਤੱਕ ਹੋ ਸਕਦਾ ਹੈ, ਗਾਹਾਂ 47 ਤੱਕ ਹੋ ਸਕਦਾ ਹੈ, ਗਾਹਾਂ 52 ਤੱਕ ਇਹ ਚੱਲੀ ਜਾਵੇ ਕੰਮ, ਕੋਈ ਜ਼ਰੂਰੀ ਨਹੀਂ ਹੈਗਾ। ਪਰ ਜੇ ਚਾਹੁੰਦੇ ਹੋ ਨਾ ਵੀ ਪੰਜਾਬ ਦੇ ਲੋਕਾਂ ਦੀ ਹਮਦਰਦੀ ਸਾਨੂੰ ਚਾਹੀਦੀ ਹੈ, ਤਾਂ ਫਿਰ ਉਸ ਤਰੀਕੇ ਦਾ ਕੰਮ ਕਰੋ। ਤੇ ਇਹ ਥੋੜ੍ਹਾ ਜਿਹਾ ਸੰਕੋਚ ਕਰ ਲਓ ਵੀ ਜਿਹੜੀ ਗੱਲ ਤੁਸੀਂ ਮੀਡੀਆ ਰਾਹੀਂ ਵਾਇਰਲ ਕਰਦੇ ਹੋ, ਉਹ ਤੁਹਾਡੇ ਘਰਾਂ ਵਿੱਚ ਸਭ ਤੋਂ ਪਹਿਲਾਂ ਆ ਜਾਂਦੀ ਹੈ, ਸਭ ਤੋਂ ਪਹਿਲਾਂ ਆ ਜਾਂਦੀ ਹੈ। ਇਹ ਭੁਲੇਖੇ ਵਿੱਚ ਨਾ ਰਹੋ। ਇੱਕ ਹੋਰ ਬੇਨਤੀ ਕਰਨੀ ਹੈ, ਜਿਨ੍ਹਾਂ ਵੀ ਲੋਕਾਂ ਦੇ ਕੋਲ ਫੋਨ ਨੇ, ਹੁਣ ਇੱਕ ਮਾਨਯੋਗ ਅਦਾਲਤ ਦਾ ਫੈਸਲਾ ਹੋਰ ਵੀ ਹੈ, ਜੇ ਕਿਸੇ ਫੋਨ ਵਿੱਚੋਂ ਅਸ਼ਲੀਲ ਵੀਡੀਓ ਫੜੀ ਜਾਂਦੀ ਹੈ, ਯਾਨੀ ਕਿ ਸਬੂਤ ਮਿਲ ਜਾਂਦਾ ਵੀ ਇਹ ਬੰਦੇ ਦੇ ਫੋਨ ਵਿੱਚ ਅਸ਼ਲੀਲ ਵੀਡੀਓ ਹੈਗੀ ਹੈ, ਉਹਦੇ ਤੇ ਵੀ ਕਾਰਵਾਈ ਹੋਊਗੀ। ਬਠਿੰਡੇ ਦੇ ਵਿੱਚ ਇੱਕ ਬੰਦੇ ਨੂੰ ਕੈਦ ਹੋਈ ਹੈ, ਸਜ਼ਾ ਹੋਈ ਹੈ। ਹੁਣ ਤੁਸੀਂ ਸਮਝ ਲਿਓ ਵੀ ਕਿੱਥੇ ਖੜਨਾ ਅਸੀਂ। ਤੇ ਰਹੀ ਗੱਲ ਪੰਜਾਬ ਦੇ ਮੁੱਖ ਮੰਤਰੀ ਦੀ, ਉਹਨੇ ਗੱਲ ਨਿਬੇੜਤੀ, ਕਹਿੰਦਾ ਫੇਕ ਸਭ ਕੁਝ ਚੱਲਦਾ। ਬਥੇਰਿਆਂ ਨੇ ਉਦਾਹਰਨਾਂ ਦਿੱਤੀਆਂ ਕਿ ਜਦੋਂ ਅੰਮ੍ਰਿਤਪਾਲ ਦੀ ਵੀਡੀਓ ਆਈ ਸੀ, ਉਦੋਂ ਫੇਕ ਨੂੰ ਮੰਨਦੇ ਨਹੀਂ ਸੀ। ਕਿੱਥੇ ਅੰਮ੍ਰਿਤਪਾਲ, ਕਿੱਥੇ ਪੰਜਾਬ ਦਾ ਮੁੱਖ ਮੰਤਰੀ। ਥੋੜ੍ਹਾ ਬਹੁਤਾ ਸੋਚ ਸਮਝ ਕੇ ਗੱਲ ਕਰੋ। ਬਸ ਇੰਨਾ ਕੁ ਕਹਿਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।